ਜੀ ਅਜਨਾਲੇ ਆ ਰਹੇ ਔਰ ਅਜਨਾਲੇ ਦੇ ਵਿੱਚ ਬਿਕਰਾ ਹੂਰ ਪਿੰਡ ਹੈ ਬਾਰਡਰ ਤੇ, ਉੱਥੇ ਇੱਕ ਸਰਕਾਰੀ ਕਾਲਜ ਜਿਹੜਾ, ਵੋਕੇਸ਼ਨਲ ਕਾਲਜ ਜਿਹੜਾ, ਟ੍ਰੇਨਿੰਗ ਕਾਲਜ ਜਿਹੜਾ ਉਹ ਖੋਲ੍ਹਣ ਆ ਰਹੇ, ਉਹਦਾ ਨੀਂਹ ਪੱਥਰ ਰੱਖਣ ਆ ਰਹੇ। ਜਿਹੜਾ ਬਾਰਡਰ ਦਾ ਸਾਡਾ ਏਰੀਆ, ਇਹ ਰਾਜ ਸਿੱਖਾਂ ਦੇ ਕਰੀਬ 60 ਪਿੰਡ ਹੈ। ਉਹਦੇ ਪਿਛਲੇ 70-75 ਸਾਲਾਂ ਤੋਂ ਮੰਗ ਕਰਦੇ ਆ ਰਹੇ ਸੀ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਕਾਲਜ ਬਣ ਜੇ ਬਾਰਡਰ ਦੇ ਉੱਤੇ। ਉਹਨਾਂ ਦੀਆਂ ਧੀਆਂ ਭੈਣਾਂ ਨੂੰ ਕਾਲਜ ਸਕੂਲ ਜਾਣ ਤੋਂ, ਕੋਈ ਕਾਲਜ ਲਾਗੇ ਨਹੀਂ, ਅੰਮ੍ਰਿਤਸਰ ਤੱਕ ਜਾਣਾ ਪੈਂਦਾ ਸੀਗਾ। ਉਹ ਹਰ ਲੀਡਰ ਵੋਟਾਂ ਲੈ ਜਾਂਦਾ ਸੀ, ਜੀ ਕਾਲਜ ਬਣਾਵਾਂਗੇ ਜੀ, ਕਾਲਜ ਬਣਾਵਾਂਗੇ ਜੀ। ਔਰ ਜਦੋਂ ਅਸੀਂ 22 ਦੀ ਮਤਲਬ ਜਦੋਂ ਇਲੈਕਸ਼ਨ ਲੜਦੇ ਸੀਗੇ ਤੇ ਮੇਰੀ ਚੋਣ ਰੈਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਆਏ ਤੇ ਉਹਨਾਂ ਨੇ ਮਤਲਬ ਜਿਹੜੀ ਇਹ ਅਨਾਉਂਸਮੈਂਟ ਕੀਤੀ ਕਿ ਜੇ ਸਾਡੀ ਸਰਕਾਰ ਆਊ, ਅਸੀਂ ਕਾਲਜ ਜ਼ਰੂਰ ਬਣਾਵਾਂਗੇ। ਸੋ ਉਸ ਵਾਅਦੇ ਨੂੰ ਅਸੀਂ ਪੂਰਾ ਕਰ ਰਹੇ ਹਾਂ। ਔਰ ਮੈਂ ਪ੍ਰਬੰਧ ਜਿਹੜੇ ਵੇਖਣ ਆਇਆ ਸੀਗਾ, ਪਹਿਲਾਂ ਸਵੇਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਸੀਗੀਆਂ, ਉੱਥੋਂ ਆਏ ਹਾਂ। ਔਰ ਹਜ਼ਾਰਾਂ ਲੋਕ ਜਿਹੜੇ ਉਸ ਦਿਨ ਮੁੱਖ ਮੰਤਰੀ ਸਾਹਿਬ ਜੀ ਦਾ ਧੰਨਵਾਦ ਕਰਨ ਆਉਣਗੇ। ਤੇ ਇਹ ਜਿਹੜਾ ਕਾਲਜ ਹੈ, ਇਹ ਰਾਜ ਸਿੱਖਾਂ ਦੇ ਸਭ ਤੋਂ ਵੱਡੇ ਬ੍ਰਹਮ ਗਿਆਨੀ ਬਾਬਾ ਗਮਚੁੱਕ ਜੀ, ਜਿਨ੍ਹਾਂ ਦਾ ਸਭ ਤੋਂ ਵੱਡਾ ਗੁਰੂ ਘਰ ਹੈ, ਜਿਹੜੇ ਰਾਜ ਸਿੱਖ ਸਾਰੇ ਪੰਜਾਬ ਦੇ ਵਿੱਚ ਉਸ ਗੁਰੂ ਘਰ ਦੇ ਵਿੱਚ ਆਉਂਦੇ ਆ, ਉਸ ਬ੍ਰਹਮ ਗਿਆਨੀ ਜੀ ਦੇ ਨਾਂ ਦੇ ਉੱਤੇ ਇਹ ਅਸੀਂ ਮਤਲਬ ਜਿਹੜਾ ਕਾਲਜ ਬਣਾ ਰਹੇ ਹਾਂ। ਬਾਬਾ ਗਮਚੁੱਕ ਜੀ ਯਾਦਗਾਰੀ ਡਿਗਰੀ ਕਾਲਜ, ਵੋਕੇਸ਼ਨਲ ਟ੍ਰੇਨਿੰਗ ਦਾ ਕਾਲਜ ਜਿਹੜਾ ਉਹ ਬਣਾਉਣ ਜਾ ਰਹੇ। ਇਹ ਸਾਡੀ ਸਭ ਲੋਕ ਬਹੁਤ ਵੱਡੀ ਪ੍ਰਾਪਤੀ ਹੈ, ਸਾਡੀ ਜ਼ਿੰਦਗੀ ਦੀ ਬਹੁਤ ਵੱਡੀ ਪ੍ਰਾਪਤੀ ਹੈ। ਔਰ ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਮਾਨ ਸਾਹਿਬ ਦੀ ਸਰਕਾਰ ਦੇ ਬਹੁਤ ਧੰਨਵਾਦੀ ਹਾਂ। ਮੈਂ ਪਿਛਲੇ 4 ਸਾਲ ਤੋਂ ਮਾਨ ਸਾਹਿਬ ਨੂੰ ਬੇਨਤੀ ਕਰ ਰਿਹਾ ਸੀ ਤੇ ਸਾਡੀ ਬੇਨਤੀ ਉਹਨਾਂ ਨੇ ਕਬੂਲ ਕਰ ਲਈ ਤੇ ਉਹ ਮੰਗ ਜਿਹੜੀ ਸਾਡੀ ਪੂਰੀ ਹੋ ਗਈ। ਤੇ ਪਰਸੋਂ ਮਤਲਬ ਜਿਹੜਾ ਉਹ ਨੀਂਹ ਪੱਥਰ ਰੱਖਣਗੇ ਤੇ ਟੈਂਡਰ ਹੋ ਗਿਆ, ਸਭ ਕੁਝ ਹੋ ਗਿਆ, ਉਸੇ ਵੇਲੇ ਕਾਲਜ ਦਾ ਕੰਮ ਜਿਹੜਾ ਸ਼ੁਰੂ ਹੋ ਜਾਣਾ।